ਹਾਲੇਲੂਇਆ। ਪਰਮੇਸ਼ਰ ਦੇ ਪ੍ਰੇਮਿਓ, ਇਹ ਸਬਜ਼ੀ ਹੈ, ਇਹ ਚੌਲ ਹੈ, ਇਹ ਪਾਣੀ ਹੈ ਅਤੇ ਆ ਅੱਖਾਂ 'ਚ ਪਾਉਣ ਵਾਲਾ ਦਾਰੂ ਉਹਨਾਂ ਸ਼ਰਾਰਤੀਆਂ ਦੇ ਲਈ ਜਿਹੜੇ ਕਹਿੰਦੇ ਆ ਕਿ ਪਾਦਰੀ ਹੜ੍ਹਾਂ ਦੇ ਵਿੱਚ ਕੁਝ ਨਹੀਂ ਕਰਦੇ ਪਏ। ਵੇਖ ਲੈਣਗੇ ਉਹ। ਇਹ ਫ੍ਰੀ ਮਿਲੇਗਾ, ਕਾਲ ਕਰੋ। ਜੈ ਮਸੀਹ ਕੀ।
ਜਿਹੜੇ ਪਹੁੰਚ ਗਏ ਜੀ।
ਉਦਾਂ ਕੋਈ ਨਹੀਂ।
ਵੀ ਕੋਈ ਖਾਣਾ ਦਾਣਾ ਡੰਗਰਾਂ ਦਾ ਇਸ ਤਰ੍ਹਾਂ ਬੱਜੇ ਤੂੜੀ ਪਾਈ ਦੀ।
ਅੱਛਾ।
ਧੰਨਵਾਦ ਤੁਹਾਡਾ ਹੀ ਗਿਣਿਆਗਾ ਪਹਿਲਾਂ।
ਜਲੰਧਰੋਂ ਆਏ ਆਪਾਂ ਖਾਂਬਰਾ ਚਰਚ ਤੋਂ।
ਇਹ ਤਾਂ ਵੀ ਧੰਨਵਾਦ ਭਲਾ ਕਰੇ ਤੁਹਾਡਾ। ਧੰਨਵਾਦ ਆ ਤੁਹਾਡੇ, ਤੁਸੀਂ ਆ ਗਏ ਜੀ।
ਗੁਰੂਆ, ਆਵਾਜ਼ਾਂ ਮਾਰ ਮਾਰ ਕੇ ਇੱਕ ਗੋਲੀ ਖਾਣੇ ਸਿਰ ਪੀੜ ਦੀ ਰੋਜ਼।
ਜਿੱਦਣ ਜਿੱਦਣ ਆਪਣਾ ਚ- ਪਾਣੀ ਚੜਨ ਲੱਗਾ, ਉਹ ਸੱਤੇ ਦੀ ਚੱਕੀ ਦੇ ਆਟਾ ਪਿਆ ਹੈ। ਠੀਕ ਹੈ, ਨਹੀਂ ਪਿਆ ਗਿਆ ਕਿਆ ਘਰਾਂ ਚੋਂ ਲੈ ਲੋ ਕੇ ਪਕਾਉਂਦੇ ਆ। ਸੱਚੀ ਗੱਲ ਆ, ਬਿਲਕੁਲ ਸੱਚੀ।
ਕੋਈ ਨਾ, ਆਪਾਂ ਆਏ ਆ ਤੁਹਾਡੇ ਕੋਲ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਆ।
ਥੱਲੇ ਬੈਠ ਜਾਓ।
ਕਿਉਂ ਉਸ ਬੰਦੇ ਦਾ ਬਹੁਤ ਬਹੁਤ ਧੰਨਵਾਦ ਆ।
ਸਹੀ ਹੈ ਜੀ, ਸਹੀ ਹੈ। ਇਹਨਾਂ ਨੇ ਗਾਈਡ ਕੀਤਾ ਜੀ। ਇੱਧਰ ਹੀ ਮਾੜਾ ਜਿਹਾ।
ਆ ਲੋ ਵੀ।
ਆ ਨਾਲ ਪੈਕਟ ਦੂਸਰੇ ਮੈਡੀਸਨ ਦੇ।
ਜਿੰਨੇ ਸਾਰਿਆਂ ਦੇ
ਆ ਲਓ ਜੀ।
ਪਾਣੀ ਦੀਆਂ ਬੋਤਲਾਂ ਦੋ, ਪਾਣੀ ਦੀਆਂ ਬੋਤਲਾਂ, ਇਹਦੇ ਦਵਾਈਆਂ ਆ, ਹੋਰ ਸਮਾਨ।
ਦਵਾਈਆਂ ਆ।
ਸਲੀਮ, ਇੱਧਰ ਆਈ ਥੋੜਾ। ਸਲੀਮ, ਥੱਲੇ ਬਹਿ ਜਾ।
ਯੂਜ਼ ਕਰਨ ਵਾਲਾ, ਠੀਕ ਹੈ, ਦਾਰੂ ਅੱਖਾਂ ਦੇ ਵਿੱਚ ਹੈਗੇ ਨੇ।
ਹਲੋ ਬਾਈ।
ਇੱਕ ਇੱਕ ਲੈ ਲਿਓ, ਇੱਕ ਇੱਕ ਸਾਰੇ ਘਰਾਂ ਚ ਆਜੂ ਫਿਰ। ਹਲੋ ਕਾਰਜ, ਇੱਕ ਇੱਕ ਲੈ ਲਿਓ, ਸਾਰੇ ਘਰਾਂ ਚ ਆਜੂਗਾ ਨਾ।
ਕੀ ਕਿੰਨੇ ਘਰ ਨੇ ਆਪਣੇ? ਮਿਲ ਗਿਆ?
ਸੌਦਾ ਸੌਦਾ।
ਓਏ ਇੱਕ ਰਹਿ ਗਈ।
ਧਿਆਨ ਨਾਲ, ਧਿਆਨ ਨਾਲ ਸਲੀਮ।
ਹਲੋ ਜੀ, ਕੋਈ ਗੱਲ ਨਹੀਂ ਯਾਰ।
ਕੋਈ ਚੱਕਰ ਨਹੀਂ।
ਲਿਓ, ਆ ਵੀ ਪੈਕਟ ਦੋ ਦਵਾਈ ਵਾਲਾ ਵੀ ਕਾਰਜ।
ਅੰਕੁਰ ਨਰੂਲਾ ਜੀ ਨੇ।
ਇਹ ਵੱਡੇ ਆ ਯਾਰ, ਇਹ ਨਹੀਂ ਦੇਣੇ ਸਰ ਜੀ।
ਨਹੀਂ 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 ਬਾਈ।
ਆ ਜਾਓ ਤੁਸੀਂ, ਚਾਹ ਪੀਏ ਕਰ
ਪੀ ਲਓ ਯਾਰ ਚਾਹ।
ਆ ਜਾਓ।
ਆਪਾਂ ਫੇਰ ਆਵਾਂਗੇ ਤੁਹਾਡੇ ਕੋਲ।
ਨਹੀਂ, ਆ ਜਾਓ।
ਕੋਈ ਵੀ ਲੋੜ ਠੀਕ ਹੈ ਜੀ।
ਆ ਜਾਓ। ਆ ਜਾਓ।
ਨੰਬਰ ਲੈ ਲਓ ਸਾਡਾ।
ਨੰਬਰ ਲੈ।
ਜਦੋਂ ਵੀ ਤੁਹਾਨੂੰ ਲੋੜ ਪਵੇ, ਤੁਸੀਂ ਕੋਈ ਵੀ ਚੀਜ਼ ਦੀ ਲੋੜ ਹੈ, ਸਾਨੂੰ ਦੱਸਣਾ, ਆਪਾਂ ਇੱਥੇ ਪ੍ਰੋਵਾਈਡ ਕਰਾਂਗੇ।
ਓਏ ਹੋ ਗਏ ਘਰ ਪੂਰੇ?
ਆਹ ਸਰਪੰਚ ਸਾਹਿਬ ਨੇ ਬੈਠੇ।
ਉਹ ਘਰ ਪੂਰੇ ਹੋ ਗਏ?
ਅੱਜ ਪਹਿਲਾ ਦਿਨ ਬੇੜੀ ਆਈ ਇੱਥੇ।
ਯਾਰ, ਬਾਅਦ ਚ ਨਾ ਕੇ ਘਰ ਦੱਸੋ ਤੁਸੀਂ।
ਠੀਕ।
ਸੌਦਾ ਆ ਗਿਆ।